ਅੱਜ ਆਪਾਂ ਵੇਖਣਾ ਵੀਰੋ ਫਰੀ ਵਾਲਾ ਸਿਸਟਮ ਹੈ ਜਿਹੜਾ ਸਾਡੇ ਵਿੱਚ, ਵੀ ਸਾਨੂੰ ਫਰੀ ਬਿਜਲੀ, ਫਰੀ ਕਣਕ ਆਟਾ, ਫਰੀ ਆਹ ਚੀਜ਼, ਫਰੀ ਆਹ ਦਿੱਤਾ ਜਾਊ, ਫਰੀ ਸਫ਼ਰ, ਫਰੀ ਸਾਰਾ ਕੁਝ ਫਰੀ ਫਰੀ। ਅਸੀਂ ਇਹ ਦੇਖਣਾ ਜਿਵੇਂ ਮੋਟਰਾਂ ਪਾਣੀ ਵਾਲਾ ਸਾਨੂੰ ਫਰੀ ਮਿਲ ਰਹੀ ਹੈ ਬਿਜਲੀ, ਵੀ ਇਹ ਸਾਡੇ ਫਾਇਦੇ 'ਚ ਆ ਜਾਂ ਸਾਡੇ ਨੁਕਸਾਨ ਵਾਸਤੇ। ਦੇਖੋ, ਸਾਨੂੰ ਕੰਪਨੀਆਂ ਵੀ ਇਹ ਲਾਲਚ ਦਿੰਦੀਆਂ, ਜਿਵੇਂ ਜੀਓ ਨੇ ਸਾਨੂੰ ਫਰੀ ਸਿੰਮ ਦਿੱਤਾ ਪਹਿਲਾਂ ਵੀ ਤੁਸੀਂ ਫਰੀ ਵਰਤੋ, ਕੋਈ ਅੱਜ ਵੀ ਮਿਲ ਰਿਹਾ ਫਾਈਵ ਜੀ ਬੀ। ਉਹ ਨਾ ਇੱਕ ਸਾਨੂੰ ਚਾਰਟ 'ਤੇ ਲਾਉਂਦੇ ਆ ਕਿਰਾਂ ਵੀ ਇਹ ਬੰਦੇ ਨੂੰ ਕਿਰਾਂ ਆਦਤ ਬਣ ਜੇ, ਪੰਜ ਛੇ ਮਹੀਨੇ ਇਹਨੂੰ ਫਰੀ ਦਿਓ ਅਤੇ ਉਸ ਤੋਂ ਬਾਅਦ ਅਸੀਂ ਆਦੀ ਹੋ ਜਾਂਗੇ। ਇਸੇ ਤਰ੍ਹਾਂ ਨਸ਼ੇੜੀ ਬਲੈਕੀ ਵੀ ਐਂ ਕਰਦੇ ਆ, ਜਿਨ੍ਹਾਂ ਨੇ ਆਪਣਾ ਸਮਾਨ ਵੇਚਣਾ ਸਾਡੇ ਨਾਲ ਤੋਂ ਕਮਾਈ ਕਰਨੀ ਹੈ, ਪਹਿਲਾਂ ਉਹ ਸਾਨੂੰ ਫਰੀ ਕੋਲੋਂ ਖਮਾਉਂਦੇ ਆ, ਚਾਹੇ ਉਹ ਚਿੱਟਾ ਹੋਵੇ, ਫੀਮ ਹੋਵੇ, ਕਿਸੇ ਤਰ੍ਹਾਂ ਦਾ ਨਸ਼ਾ ਹੋਵੇ। ਕੇਰਾਂ ਬੰਦੇ ਨੂੰ ਉਹ ਅਮਲੀ ਬਣਾ ਦਿੰਦੇ ਆ, ਫਿਰ ਮੁੜ ਕੇ ਬੰਦੇ ਨੂੰ ਖਰੀਦਣਾ ਪੈਂਦਾ, ਚਾਹੇ ਭਾਂਡੇ ਵੇਚੇ, ਚੋਰੀ ਕਰੇ, ਡਾਕਾ ਮਾਰੇ, ਜ਼ਮੀਨ ਵੇਚੇ। ਆਪਾਂ ਦੇਖਿਆ ਕਿ ਘਰ ਬਰਬਾਦ ਹੋ ਜਾਂਦੇ ਆ। ਹੁਣ ਬਿਲਕੁਲ ਇਸੇ ਤਰ੍ਹਾਂ ਸਾਨੂੰ ਜਿਹੜਾ ਫਰੀ ਦਿੱਤਾ ਗਿਆ, ਆਪਾਂ ਕਹਿੰਦੇ ਵੀ ਮੋਟਰਾਂ ਫਰੀ ਸਾਡੇ ਲਾਈਆਂ, ਕੀ ਇਹ ਪੰਜਾਬ ਦੇ ਹਿੱਤ ਵਿੱਚ ਨੇ? ਨਹੀਂ, ਇਹ ਪੰਜਾਬ ਨੂੰ ਮਾਰਨ ਵਾਸਤੇ, ਪੰਜਾਬ ਨੂੰ ਉਜਾੜਨ ਵਾਸਤੇ ਦਿੱਤੀਆਂ ਗਈਆਂ, ਕਿਉਂਕਿ ਜਿਹੜੇ ਲੋਕ ਨੇ ਉਹ ਸਿਰਫ ਫਰੀ 'ਤੇ ਲੱਗੇ ਹੋਏ ਨੇ। ਉਹਨਾਂ ਨੂੰ ਉਹਦਾ ਨਫਾ ਨੁਕਸਾਨ ਉਹਨਾਂ ਨੇ ਨਹੀਂ ਦੇਖਣਾ, ਉਹਨਾਂ ਨੇ ਇਹ ਦੇਖਣਾ ਵੀ ਬੜਾ ਸੁੱਖ ਆ, ਜਦੋਂ ਮਰਜ਼ੀ ਮੋਟਰ ਛੱਡੋ ਜਾ ਕੇ, ਭਈਆ ਲੱਗਿਆ ਉਹਦੇ 'ਤੇ, ਤੇਰਾ ਆਪੇ ਮੋਟਰ ਚੱਲ ਪੈਣੀ, ਆਪੇ ਬੰਦ ਹੋ ਜਾਣੀ ਹੈ। ਪਰ ਉਹਦਾ ਕਿਉਂ ਲਾਇਆ ਗਿਆ? ਕਿਉਂਕਿ ਆਪਾਂ ਨਹਿਰੀ ਪਾਣੀ ਵਰਤਣਾ ਹੀ ਛੱਡਤਾ। ਅੱਜ ਆਪਾਂ ਦੇਖ ਸਕਦੇ ਹਾਂ ਆਪਣੀਆਂ ਜ਼ਮੀਨਾਂ ਬਿਲਕੁਲ ਨਿਕੰਮੀਆਂ ਹੋ ਗਈਆਂ, ਨਸ਼ੇੜੀ ਬਣ ਚੁੱਕੀਆਂ। ਇਕੱਲਾ ਆਪਾਂ ਇਹ ਨਾ ਕਹੀਏ ਵੀ ਸਾਡੇ ਲੋਕ ਹੀ ਨਸ਼ੇੜੀ ਬਣ ਗਏ, ਨਹੀਂ, ਉਹਦੇ ਵਿੱਚ ਵੀ ਜੇ ਅਸੀਂ ਦਵਾਈਆਂ ਖਾਦਾਂ ਪਾਵਾਂਗੇ ਤਾਂ ਫਸਲ ਹੋਊ, ਨਹੀਂ ਨਹੀਂ ਹੁੰਦੀ। ਜਿਵੇਂ ਇੱਕ ਬੰਦੇ ਨੂੰ ਉਠਾਉਣ ਵਾਸਤੇ ਜੇ ਅਸੀਂ ਨਸ਼ੇੜੀ ਨੂੰ ਜੇ ਉਹਨੂੰ ਨਸ਼ਾ ਦੇਵਾਂਗੇ ਤਾਂ ਉਹ ਚੱਲੂ, ਉੱਠੂ, ਕੰਮ ਕਰੂ, ਨਹੀਂ ਉਹ ਨਹੀਂ ਕਰਦਾ। ਇਸੇ ਤਰ੍ਹਾਂ ਸਾਡੀ ਜ਼ਮੀਨ ਆ, ਅੱਜ ਸਾਡੀ ਜ਼ਮੀਨ ਨਸ਼ੇੜੀ ਬਣ ਚੁੱਕੀ ਹੈ। ਜਿੰਨਾ ਕੋਈ ਵੱਧ ਨਸ਼ਾ ਪਾ ਦੂ ਉਹਦੇ 'ਚ, ਓਨਾ ਝਾੜ ਵੱਧ ਕੱਢ ਲੂਗਾ। ਇਹ ਜਾਣ ਬੁੱਝ ਕੇ ਕੰਪਨੀਆਂ ਵੱਲੋਂ ਸਾਡੇ ਨਾਲ ਚਾਰ ਸੌ ਵੀਹ ਕੀਤੀ ਜਾਂਦੀ। ਇਸੇ ਤਰ੍ਹਾਂ ਪਾਣੀ ਦਾ, ਹੁਣ ਪਾਣੀ ਸਾਡਾ ਬਾਹਰਲੀਆਂ ਸਟੇਟਾਂ ਨੂੰ ਦੇਣਾ, ਚੋਣਾਂ ਵੇਲੇ ਤਾਂ ਸਾਡੇ ਲੀਡਰ ਜਿਹੜੇ ਇਹੀ ਸਾਨੂੰ ਅੱਜ ਫ੍ਰੀ ਕਨੈਕਸ਼ਨ ਦੇ ਰਹੇ ਆ, ਆਏ ਵੇਲੇ ਇਹ ਪਾਣੀ ਦਾ ਮੁੱਦਾ ਉਠਾਉਂਦੇ ਆ, ਪਾਣੀ ਦੇ ਮੁੱਦੇ 'ਤੇ ਸਿਆਸਤ ਕਰਦੇ ਆ। ਪਰ ਪਾਣੀ ਨੂੰ ਬਾਹਰਲੀਆਂ ਸਟੇਟਾਂ ਨੂੰ ਭੇਜਣ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ ਸਾਨੂੰ ਮੋਟਰਾਂ ਫ੍ਰੀ ਕੀਤੀਆਂ ਇਹਨਾਂ ਨੇ, ਵੀ ਇਹ ਲੋਕ ਕਿਸਾਨ, ਜਿਹੜਾ ਪੰਜਾਬ ਦਾ ਕਿਸਾਨ ਹੈ, ਇਹ ਨਹਿਰੀ ਪਾਣੀ ਲਾਵੇ ਹੀ ਨਾ। ਨਾ ਲਾਉਣ ਨਾਲ ਕੀ ਹੋਊਗਾ? ਪਾਣੀ ਬਚੂਗਾ। ਪਾਣੀ ਆਪਾਂ ਰੱਖ ਤਾਂ ਸਕਦੇ ਨਹੀਂ ਬੰਨ੍ਹ ਕੇ, ਪਾਣੀ ਅਗਲੇ ਬਾਹਰਲੀਆਂ ਸਟੇਟਾਂ ਨੂੰ ਜਾਂਦਾ ਰਹੂਗਾ ਅਤੇ ਸਾਡੀ ਸੈਂਟਰ ਨਾਲ ਲਿਹਾਜ਼ ਭੁਗਦੀ ਰਹੂਗੀ, ਪੰਜਾਬ ਨਾਲ ਗੱਦਾਰੀਆਂ ਹੁੰਦੀਆਂ ਰਹਿਣਗੀਆਂ। ਇਸ ਕਰਕੇ ਚੋਣਾਂ ਵੇਲੇ ਮੁੱਦੇ ਬਣਾਉਂਦੇ ਨੇ, ਸਾਨੂੰ ਲੋਕਾਂ ਨੂੰ ਪਾਣੀ ਦੇ ਨਾਂ 'ਤੇ ਭੜਕਾ ਲੈਂਦੇ ਆ, ਅਸੀਂ ਭੜਕ ਜਾਂਦੇ ਹਾਂ, ਫੇਰ ਸਮਝਦੇ ਹਾਂ ਪਾਣੀ ਦਾ। ਤੁਸੀਂ ਦੇਖ ਲਿਓ, ਇਹ ਸਿਰਫ ਮੁੱਦੇ ਨੇ ਚੋਣਾਂ ਲੜਨ ਲਈ। ਇਸ ਕਰਕੇ ਅਸੀਂ ਜਿਹੜਾ ਫਰੀ ਦਾ ਕੰਮ ਆ, ਫਰੀ ਵਾਲਾ ਕੰਮ ਕਿਸੇ ਤਰ੍ਹਾਂ ਦਾ ਵੀ ਆ, ਉਹ ਕਦੇ ਵੀ ਲੋਕਾਂ ਦੇ ਪਬਲਿਕ ਦੇ ਹੱਕ ਵਿੱਚ ਨਹੀਂ ਹੁੰਦਾ, ਉਹ ਸਾਡੇ ਵਿਰੁੱਧ 'ਚ ਜਾਂਦਾ, ਕਿਉਂਕਿ ਫਰੀ ਉਹਨਾਂ ਨੇ ਸਾਨੂੰ ਘਰੋਂ ਤਾਂ ਦੇਣਾ ਨਹੀਂ, ਉਹਨਾਂ ਨੇ ਤਾਂ ਟੈਕਸ ਹੋਰ ਕੱਸ ਦੇਣੀ ਹੈ ਚੂੜੀ। ਅਸੀਂ ਕਿੰਨੀਆਂ ਚੀਜ਼ਾਂ ਖਰੀਦਦੇ ਹਾਂ। ਉਹ ਜਿਵੇਂ ਕਹਿੰਦੇ ਆ ਨਾ ਵੀ ਭੇਡਾਂ ਨੂੰ ਕਿਹਾ ਸੀ ਵੀ ਤੁਹਾਨੂੰ ਕੋਟ ਦਿੱਤੇ ਜਾਣੇ, ਭੇਡਾਂ ਖੁਸ਼ ਹੋ ਗਈਆਂ, ਪਰ ਮੁੰਨੀਆਂ ਤਾਂ ਭੇਡਾਂ ਹੀ ਜਾਣੀਆਂ। ਇਸੇ ਤਰ੍ਹਾਂ ਅੱਜ ਸਾਡੀ ਹਾਲਾਤ ਆ, ਹਰੇਕ ਬੰਦਾ ਜਦੋਂ ਆਉਂਦਾ ਚੋਣਾਂ ਵੇਲੇ ਸਾਨੂੰ ਜਜ਼ਬਾਤੀ ਕਰ ਲੈਂਦਾ, ਪੰਜ ਸੱਤ ਬੰਦੇ ਪਿੰਡ ਚੋਂ ਫੜਦਾ, ਦੋ ਚਾਰ ਬੰਦੇ, ਹਰੇਕ ਬੰਦੇ ਅਸੀਂ ਖੁਸ਼ ਹੁੰਦੇ ਹਾਂ ਚਮਚਾਗਿਰੀ ਕਰਕੇ। ਸਾਨੂੰ ਇੱਕ ਇਹ ਵੀ ਨਸ਼ਾ ਲੱਗਿਆ ਹੋਇਆ ਫਰੀ ਦਾ ਵੀ ਹਾਂ ਜੀ ਅਸੀਂ ਬਸ ਜੁੱਤੀ ਚੱਟ ਬਣ ਕੇ ਰਹਿਣਾ ਚਾਹੁੰਦੇ ਹਾਂ। ਇਸ ਕਰਕੇ ਜਿਹੜਾ ਫਰੀ ਵਾਲਾ ਸਿਸਟਮ ਆ ਨਾ, ਇਹ ਸਾਨੂੰ ਪੰਜਾਬ ਨੂੰ, ਲੋਕਾਂ ਨੂੰ ਨੁਕਸਾਨਦਾਇਕ। ਅਸੀਂ ਜੇ ਲੋਕਾਂ ਤੋਂ ਮੰਗਣਾ, ਆਪਣਾ ਹੱਕ ਮੰਗੀਏ, ਰੁਜ਼ਗਾਰ ਮੰਗੀਏ, ਵਿੱਦਿਆ ਪੜ੍ਹਾਈ ਦੇ ਸਿਸਟਮ ਮੰਗੀਏ, ਸਿਹਤ ਸਹੂਲਤਾਂ ਮੰਗੀਏ, ਸਾਡੀਆਂ ਮੰਗਾਂ ਵੱਡੀਆਂ ਹੋਣੀਆਂ ਚਾਹੀਦੀਆਂ। ਇਹ ਨਾ ਵੀ ਅਸੀਂ ਭਿਖਾਰੀਆਂ ਦੀ ਤਰ੍ਹਾਂ ਵੀ ਅਸੀਂ ਭਿਖਾਰੀ ਹਾਂ ਕੋਈ, ਬਿਲਕੁਲ ਨਹੀਂ, ਨਾ ਸਾਨੂੰ ਕੋਈ ਘਰੋਂ ਦਿੰਦਾ, ਨਾ ਕਿਸੇ ਨੇ ਦੇਣਾ, ਇਹ ਸਾਡਾ ਹੀ ਸਿਰ 'ਤੇ ਸਾਡੀਆਂ ਜੁੱਤੀਆਂ। ਇਸ ਕਰਕੇ ਸਾਡੇ ਲੋਕਾਂ ਨੂੰ ਇਹ ਜਾਗਣ ਦੀ ਲੋੜ ਆ। ਹੁਣ ਚੋਣਾਂ ਦਾ ਮੌਸਮ ਆ, ਚੋਣਾਂ ਦੇ ਵਿੱਚ ਬਰਸਾਤੀ ਡੱਡੂ ਸਾਰੇ ਬਾਹਰ ਆਉਣਗੇ, ਸਾਰਿਆਂ ਨੇ ਕਿਸੇ ਨੇ ਕਦੇ ਗੁਟਕੇ ਦੀ ਸਹੁੰ ਖਾ ਕੇ ਲੈਣੀ ਹੈ, ਅੱਜ ਉਹ ਸਾਡੇ ਮੂਹਰੇ ਕੋਈ ਗੀਤਾ ਦੀ ਸਹੁੰ ਚੁੱਕੇਗਾ, ਕੋਈ ਕੁਰਾਨ ਦੀ ਚੁੱਕੇਗਾ। ਪਰ ਸਾਨੂੰ ਗੁਰੂ ਸਾਹਿਬ ਇਹ ਦੱਸ ਗਏ ਆ ਵੀ ਸਹੁੰਆਂ ਵਾਲਿਆਂ ਦੇ ਉੱਤੇ ਕਦੇ ਭਰੋਸਾ ਨਾ ਕਰਿਆ ਕਰੋ, ਵੀ ਇਹ ਧਰਮ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਧਰਮੀ ਨਹੀਂ ਹੁੰਦੇ, ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਸੋ ਅਸੀਂ ਇਹ ਚੀਜ਼ਾਂ ਨੂੰ ਸਮਝ ਕੇ ਚੱਲਣਾ, ਇਹਨਾਂ ਨੂੰ ਸਵਾਲ ਕਰਨੇ ਅਸੀਂ, ਇਹਨੂੰ ਪੁੱਛਣਾ ਵੀ ਸਾਡਾ ਨਹਿਰੀ ਪਾਣੀ ਸਾਡੇ ਖੇਤਾਂ ਤੱਕ ਕਿਉਂ ਨਹੀਂ ਆ ਰਿਹਾ, ਸਾਨੂੰ ਕੀ ਲੋੜ ਹੈ ਬਿਜਲੀ ਨਾਲ, ਸਾਡੇ ਕਿੰਨੀਆਂ ਮੌਤਾਂ ਬਿਜਲੀ ਨਾਲ ਲੱਗ ਕੇ ਹੋਈਆਂ, ਕਿੰਨਾ ਨੁਕਸਾਨ ਕੀਤਾ ਸੀ, ਪਾਣੀ ਸਾਡਾ ਕਿੰਨਾ ਡੂੰਘਾ ਚਲਿਆ ਗਿਆ, ਪੰਜਾਬ ਦਾ ਪਾਣੀ ਜਿਹੜਾ ਸਾਡਾ ਧਰਤੀ ਦਾ ਲੇਵਲ ਆ ਉਹ ਕਿੱਥੇ ਚਲਿਆ ਗਿਆ, ਉਹਦੇ ਪਿੱਛੇ ਕਾਰਨ ਰੀਜਨ ਕੀ ਆ? ਮੁਫਤਖੋਰੀ ਤਾਂ ਕਰਕੇ ਗਿਆ। ਅਸੀਂ ਸੋਚਿਆ ਨਹੀਂ, ਆਪਣੇ ਕਣਕ ਦੇ ਡਰੰਮ ਛੋਟਾ ਜਿਹੀ ਗੱਲ ਹੁੰਦੀ ਆ, ਜੇ ਉਹ ਥੋੜ੍ਹਾ ਜਿਹਾ ਖਾਲੀ ਹੋ ਜੇ, ਘਰ ਦਾ ਬਾਪੂ ਕਹਿੰਦਾ ਡਰੰਮ ਖੜਕਣ ਲੱਗ ਗਿਆ, ਖਾਲੀ ਹੋਇਆ, ਕੀ ਗੱਲ ਹੋ ਗਈ। ਅਤੇ ਪਰ ਆਹ ਜਿਹੜਾ ਸਾਡੀ ਧਰਤੀ ਜ਼ਮੀਨੀ ਪਾਣੀ ਜਿਹੜਾ ਥੱਲੇ ਆ, ਉਹਦੇ ਬਾਬਤ ਸਾਡਾ ਬਾਪੂ ਕੋਈ ਨਹੀਂ ਬੋਲਿਆ ਵੀ ਆਹ ਧਰਤੀ ਦਾ ਪਾਣੀ ਸਾਡੇ ਹੁੰਦੇ ਹੁੰਦੇ ਤਾਂ ਦਸ ਫੁੱਟ 'ਤੇ ਹੁੰਦਾ ਸੀ ਇਹ ਪਾਣੀ, ਦਸ ਫੁੱਟ ਤੋਂ ਅੱਜ ਇਹ ਪਾਣੀ ਡੇਢ ਸੌ 'ਤੇ ਚਲਿਆ ਗਿਆ ਤਾਂ ਮੁੱਕ ਗਿਆ, ਖਾਲੀ ਹੋ ਗਿਆ। ਜੇ ਡਰੰਮ ਖਾਲੀ ਹੋਏ ਤਾਂ ਰੌਲਾ ਘਰ 'ਚ ਪੈ ਜਾਂਦਾ, ਪਰ ਪੰਜਾਬ 'ਚ ਤੇ ਧਰਤੀ ਬੰਜਰ ਹੋ ਰਹੀ ਆ, ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਨਹੀਂ ਬਚਣਾ। ਅਤੇ ਅਸੀਂ ਫਰੀ ਵਾਲੀਆਂ ਮੋਟਰਾਂ ਦੇ ਉੱਤੇ ਬੜੇ ਖੁਸ਼ ਹਾਂ ਅਤੇ ਬੜਾ ਕਹਿੰਦੇ ਜੀ ਫਲਾਣੇ ਲੀਡਰ ਨੇ ਸਾਨੂੰ ਬੜਾ ਕੁਝ ਦਿੱਤਾ। ਕੁਝ ਨਹੀਂ ਦਿੱਤਾ, ਨਜਾਇਜ਼ ਨੇ, ਕਾਗਜ਼ਾਂ 'ਚ ਨਹੀਂ, ਚੋਰੀ ਦੀਆਂ ਮੋਟਰਾਂ ਅਤੇ ਤੁਹਾਡਾ ਪਾਣੀ ਪੰਜਾਬ ਨੂੰ ਬਰਬਾਦ ਕਰਨ ਲਈ ਅਸੀਂ ਬਰਬਾਦ ਹੱਥੀਂ ਕਰ ਰਹੇ। ਇਸ ਕਰਕੇ ਅਸੀਂ ਸਮਝ ਕੇ ਚੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਜਿਹੜੇ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਜਿਹੜਾ ਮੈਸੇਜ ਹੈ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਅੱਜ ਚੋਣ ਚੋਣਾਂ ਦੇ ਮੌਸਮ ਦੇ ਵਿੱਚ ਅਸੀਂ ਲੋਕਾਂ ਨੂੰ, ਆਉਣ ਵਾਲੇ ਸਾਡੇ ਪਿੰਡ 'ਚ ਹਰ ਇੱਕ ਪਾਰਟੀ ਦੇ ਲੀਡਰ ਨੂੰ ਇਹ ਸਵਾਲ ਕਰੀਏ, ਬਾਂਹ ਫੜ ਕੇ ਉਹਨਾਂ ਨੂੰ ਪੁੱਛੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।